ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ ਤੁਹਾਨੂੰ, ਤੇ ਇਹਨਾਂ ਛੇਆਂ ਨਗਾਂ ਦੀ ਪ੍ਰੋਪਰ ਡਿਟੇਲ ਜਿਹੜੀ ਸਾਰੀ ਆਪਾਂ ਭਾਜੀ ਉਹਨਾਂ ਦੇ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਹਾਂਜੀ ਵਧੀਆ।
ਵਾਹਵਾ ਗੈਪ ਪੈਣ ਲੱਗ ਪੈਣਾ, ਪਹੂ ਬਾਹਰ ਮਿਲਦਾ ਘੱਟ ਹੈ।
ਗਏ ਭਾਜੀ, ਬੜੇ ਜ਼ੋਰ ਲੱਗਦੇ ਜੇ, ਫਿਰ ਮਾਲ ਇਕੱਠਾ ਹੁੰਦਾ ਕਿਤੇ।
ਠੀਕ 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 ਹੈ ਜੀ।
ਹਾਂਜੀ ਹਾਂਜੀ। ਪਰਸੋਂ ਵੀ ਸਾਰੀ ਦਿਹਾੜੀ ਲੰਘ ਗਈ ਤੇ ਕੱਲ ਦੀ ਤੇ ਮਾਲ ਨਾ ਇੱਕ ਦੋ ਡੰਗਰ ਆਖੀਦਾ ਵੀ ਕੀ ਫਿਰ ਛੇੜ ਛੇੜਨੀ ਆ, ਤੇ ਉਹ ਮਾਲ ਇੱਕ ਦੋ ਜਿਹੜੇ ਆਉਂਦਾ ਕੋਈ ਡੰਗਰ ਮਗਰੋਂ ਭੈਣ ਭਰਾ ਤੁਰੇ ਆਉਂਦੇ ਚਲੋ।
ਹਾਂਜੀ ਹਾਂਜੀ ਠੀਕ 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 ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਇੱਕ ਵਾਰੀ ਦੱਸ ਦਈਏ ਵੀਰਾਂ ਨੂੰ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ ਠੀਕ ਹੈ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਆਪਣੇ ਕੋਲ ਛੇ ਨਗ ਹੈ ਨਾ ਵੀਰ?
ਛੇ ਹੈ ਜੀ, ਇੱਕ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਸੱਤਾਂ, ਤੇ ਦੂਜੀਆਂ ਜਿਹੜੀਆਂ ਮਹੀਂ ਉਹ ਜਿੱਦਾਂ ਜਿੱਦਾਂ ਆਪਾਂ ਪੁੱਛਿਆ ਵੀ ਕੋਈ ਪੰਜੀਆਂ ਦਿਨਾਂ ਦੀ ਬਣੀ, ਕੋਈ ਮਹੀਨੇ ਦੀ ਬਣੀ, ਉਹ ਆਪਾਂ ਉਦਾਂ ਉਹਦਾ ਦੱਸ ਦੇਣਾ ਵਾ।
ਅੱਛਾ ਜੀ। ਚਲੋ ਜੋ ਕੋਈ ਨਹੀਂ, ਆਪਾਂ ਪ੍ਰੋਪਰ ਡਿਟੇਲ ਸਾਰੀ ਆਪਾਂ ਦੱਸ ਦਾਂਗੇ ਵੀਰਾਂ ਨੂੰ ਨਾ, ਜਿਵੇਂ ਜਿਵੇਂ ਆਪਾਂ ਵਿਖਾਈ ਜਾਵਾਂਗੇ ਖੋਲ ਕੇ।
ਹਾਂਜੀ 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 ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਵੀਰਾਂ ਨੂੰ ਇਹ ਕਿੰਨਵਾਂ ਸੂਆ ਸੂਈ ਹੈ।
ਇਹ ਭਾਜੀ ਦੂਜਾ ਸੂਆ ਸੂਈ ਆ, ਤੇ ਮਤਲਬ ਵੀ ਗਾਂ ਨਾ ਉਹ ਸੱਚ ਦੂਜੇ ਦੀ ਗਾਂ ਵਾ, ਸਿੰਗਾਂ ਦੇ ਨਾ ਖੋਖੇ ਲੱਥੇ ਆ ਇਹਦੇ।
ਹਾਂਜੀ। ਅੱਛਾ ਜੀ। ਸਿੰਗਾਂ ਦੇ ਜਿਹੜੇ ਖੋਖ ਆ, ਦੋਵਾਂ ਸਿੰਗਾਂ ਦੇ ਲੱਥੇ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮੋਹਰਾਂ ਜੇ ਪਿਓਰ ਤੇ ਮਹੀਨੇ ਦੀ ਬਣੀ ਏ, ਤੇ ਢਾਈਆਂ ਕੁ ਮਹੀਨਿਆਂ ਦੀ ਸੂਈ ਆ, ਤਿੰਨਾਂ ਦੀ।
ਸੂਆ ਪਹਿਲਾ ਸੂਈ, ਢਾਈਆਂ ਮਹੀਨੇ ਸੂਈ ਆ ਤੇ ਮਹੀਨਾ ਕੁ ਹੋ ਗਿਆ ਟੀਕਾ ਲੱਗੇ ਹਨਾ।
ਹਾਂਜੀ, ਤੇ ਦੁੱਧ ਜਿਹੜਾ ਵਾ ਦਸ ਲੀਟਰ ਹੀ ਹੋਊਗਾ, ਕੋਈ ਨੌ ਕਰਕੇ ਸੌਦਾ ਕਰ ਤੇ ਮਿਲਦੀ ਪੜੇ ਤੇ ਜੀ।
ਹਾਂਜੀ, ਨੌ ਕਰਕੇ ਸੌਦਾ ਕਰ ਲਏ ਹਨਾ, ਦੋਵੇਂ ਟਾਈਮ ਪੜੇ ਦੇ ਮਿਲਦੀ।
ਤੇ ਸੀਮਨ ਵੀ ਇਹਨੂੰ ਐਮ ਉਨੱਤੀ ਦਾ ਭਰਿਆ ਜੀ।
ਐਮ ਉਨੱਤੀ ਦਾ ਸੀਮਨ ਜਿਹੜਾ ਭਰਿਆ ਹਨਾ, ਸੀਮਨ ਵੀ ਦੋਸਤੋ ਚੰਗਾ ਇੰਪੋਰਟਡ ਭਰਿਆ ਵਾ।
ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਹੈ, ਦੂਜੇ ਸੂਏ ਤੇ ਗੱਭਣ ਇੱਕ ਮਹੀਨੇ ਦੀ, ਢਾਈ ਕੁ ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਦੁੱਧ ਦਸ ਕਿਲੋ ਦਾ ਵਿਖਾਵਾ ਕਰਦੀ, ਵੈਸੇ ਨੌ ਦਾ ਵੀਰ ਕਹਿੰਦਾ ਤੂੰ ਮੰਨ ਕੇ ਸੌਦਾ ਕਰ ਲੈ। ਬਾਕੀ ਦੋਸਤੋ ਜਿਹੜਾ ਸੀਮਨ ਭਰਿਆ ਉਹ ਵੀ ਚੰਗਾ ਭਰਿਆ ਸੀਮਨ। ਚਲੋ ਜੇ ਮਹਾਰਾਜ ਕਿਰਪਾ ਕਰੇ, ਜੇ ਇਸ ਸੀਮਨ ਤੋਂ ਗੱਭਣ ਰਹੀ ਤੇ ਫੇਰ ਬੱਚਾ ਵਧੀਆ ਦੇ ਦੂਗੀ।
ਸਵੇਰੇ ਹੀ ਆਇਆ ਜੀ ਮਾਲ ਸਾਰਾ ਹੁਣੇ ਬਾਕੀ, ਤੇ ਉਹ ਥੋੜਾ ਚਾਰ ਚੂਰ ਨਹੀਂ ਖਾਂਦੇ ਡੰਗਰ ਆ ਕੇ।
ਠੀਕ ਹੈ ਜੀ। ਲਓ ਜੀ ਦੋਸਤੋ ਆਹ ਕਰੋ ਚੈੱਕ ਜੀ ਦੀ ਪਿੱਠ ਪੁੜੇ ਦੀ ਚੌੜਾਈ, ਆਰਡਰ ਕੁਆਲਿਟੀ ਦੋਸਤੋ ਕਰ ਲਓ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਮੱਝ ਆ, ਕਰੋ ਚੈੱਕ। ਸਿੰਗਾਂ ਦੇ ਖੋਫ ਦੋਸਤੋ ਦੋਵਾਂ ਦੇ ਲੱਥੇ, ਤੁਹਾਨੂੰ ਪਤਾ ਕਈ ਵਾਰ ਪਸ਼ੂ ਵੈਸੇ ਸੰਗਲ ਸੁੰਗਲ ਫਸਾ ਕੇ ਲਾਹ ਲੈਂਦਾ।
ਹਾਂ ਲਓ ਜੀ ਦੋਸਤੋ, ਰਾਜੀ ਆ, ਪੂਰੀ ਪੂਰੀ ਜੰਮੀ ਪਲੀ ਆ, ਕਿਉਂਕਿ ਇਸ ਵੀਰ ਦੇ ਫਾਰਮ ਤੇ ਜ਼ਿਆਦਾਤਰ ਵੀਰ ਇਹ ਚਾਰ ਦੀ ਵਰਤੋਂ ਕਰਦੇ ਆ ਪੱਠਿਆਂ ਦੇ ਵਿੱਚ, ਤੇ ਚਾਰ ਜਿਹੜਾ ਪਸ਼ੂ ਕਈ ਜਿਹੜੇ ਉੱਪਰੇ ਆਉਂਦੇ ਆ ਪਸ਼ੂ ਫਿਰ ਘੱਟ ਖਾਂਦੇ ਆ। ਅੱਛਾ ਵਰਿਆਮ ਜੀ, ਹੁਣ ਇਹਦੇ ਥੱਲੇ ਦੁੱਧ ਜਿਹੜਾ ਤੁਹਾਡੇ ਕਹਿਣ ਮੁਤਾਬਕ ਦਸ ਕਿਲੋ ਤਿਆਰ ਹੈ ਨਾ, ਨੌ ਕਰਕੇ ਸੌਦਾ ਕਰ ਲਈਏ ਨਾ,
ਹਾਂਜੀ, ਦਸ ਜਾਂ ਨੌ ਕਰਕੇ ਸੌਦਾ ਕਰ। ਬਾਕੀ ਭਾਜੀ ਪੈਸੇ ਦੇਣੇ ਅਗਲਾ ਆਪਦੀ ਦੋ ਡੰਗ ਚੋਕੇ ਖੜੇ ਪਾਉ।
ਝੋ ਕੇ ਖੜੇ ਤਸੱਲੀ ਕਰੇ ਹੈ ਨਾ, ਹੱਕ ਬਣਦਾ ਵਾ ਹਰ ਇੱਕ ਵੀਰ ਭੈਣ ਭਰਾ ਦਾ ਜਿਹਨੇ ਖੜਨੇ ਆ ਪਸ਼ੂ ਆਪਣਾ ਚੋ ਕੇ ਤਸੱਲੀ ਕਰ ਲਈ।
ਹਾਂਜੀ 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 ਹਾਂਜੀ। ਕਈ ਭੈਣ ਭਰਾ ਮੁੜ ਕੇ ਕਰਦੇ ਆ, ਦੱਸਾਂ ਗੱਲ ਕੀ, ਡੰਗਰ ਦੂਜੇ ਥਾਂ ਜਾ ਕੇ ਇੱਕ ਵਾਰੀ ਘਟਦਾ।
ਦੇਖੋ ਵੀਰ ਜੀ, ਪਤਾ ਗੱਲ ਕੀ ਹੈ, ਮੈਂ ਤੇ ਹਰ ਵੀਡੀਓ 'ਚ ਇਹੋ ਬੇਨਤੀ ਕਰਦਾ ਵੀ ਆਪਣੀ ਤਸੱਲੀ ਇੱਥੇ ਪਹੁੰਚ ਕੇ ਕਰ ਲਓ ਹਨਾ।
ਹਾਂਜੀ ਹਾਂਜੀ, ਬਸ ਬਸ। ਇੱਕ ਵਾਰੀ ਹੁਣ ਸਾਰੀਆਂ ਮਹੀਆਂ ਅੱਜ ਆਏ ਨਾ ਡੰਗਰ ਸਾਰੇ, ਇੱਕ ਇੱਕ ਵਾਰੀ ਅੱਜ ਨਾ ਆ ਕੇ ਘਟਣਾ।
ਹਾਂ ਹਾਂ ਠੀਕ ਠੀਕ ਹੈ, ਕਿਉਂਕਿ ਤੁਸੀਂ ਵੀ ਮੋਰੋਂ ਖਰੀਦ ਕੇ ਲੈਂਦੀਆਂ, ਕਿਹੜੀ ਆਪਣੀ ਕਿਹੜੀ ਘਰ ਦੀਆਂ
ਹਾਂਜੀ, ਹੁਣ ਅੱਜ ਦੀ ਵੀਡੀਓ ਹੁਣ ਆਪਾਂ ਆਉਂਦੇ ਆ ਤਾਂ ਬਣਾਤੀ ਵੀ ਡੰਗਰ ਨਾ ਦਿਹਾੜੀ ਮੁੜ ਕੇ ਜੇ ਰਹਿ ਜੇ ਤੇ ਮੁੜ ਕੇ ਥੋੜਾ ਜਿਹਾ ਬਣਾਉਣਾ ਪੈਂਦਾ।
ਬਣਾਉਣਾ ਪੈਂਦਾ। ਹਾਂਜੀ ਹਾਂਜੀ ਹਾਂ, ਵੀ ਚਲੋ ਬਣਿਆ ਬਤਰਿਆ ਡੰਗਰ ਜਿੱਦਾਂ ਅਗਲੇ ਦੇ ਘਰੋਂ ਆਇਆ ਉਦਾਂ ਹੀ ਗਾਂ ਆਪਾਂ ਵੀਡੀਓ ਪਾਤੀ ਹੈ,
ਤੇ ਹੁਣ ਮੰਨ ਲਓ ਜੇ ਆਇਆ ਡਗਲੇ ਨੂੰ ਦੇਖ ਜਾਂਦਾ ਵੀ ਕਿੱਦਾਂ ਦਾ। ਹਾਂਜੀ ਹਾਂਜੀ ਹਾਂਜੀ, ਬਸ ਬਸ। ਤੇ ਨਾਲੇ ਇਹ ਆ ਵੀ ਭੈਣ ਭਰਾ ਫੋਨ ਵਾਲਾ ਕਰਨ ਦਾ, ਕੱਲੇ ਕੱਲੇ ਨੂੰ ਵੀਡੀਓ ਨਹੀਂ ਭਾਜੀ ਪੈਂਦੀ।
ਨਹੀਂ ਪਈ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਕਰਨਾ?
ਮੁੱਲ ਭਾਈ ਇਹ ਛੋਟਾ ਜਿਹਾ ਹੀ ਆ, ਦੇ ਦਈਏ ਸੱਤਰ ਦੀ,
ਸੱਤਰ ਤੋਂ ਕਿੰਨਾ ਕੁ ਮਾਨਤਾਨ ਹੋ ਸਕਦਾ?
ਪੈਂਹਠ ਦੀ ਦੇ ਦਈਏ,
ਹੋ ਸਕਦੀ ਕਿ ਜੈਸ ਕੋਈ ਬਾਹਠ ਹਜ਼ਾਰ ਦੀ।
ਜੈਸ ਨੂੰ ਬਾਹਠ ਦੀ ਦਵਾਂਗੇ। ਹਾਂਜੀ
ਲਓ ਜੀ ਦੋਸਤੋ, ਮੁੱਲ ਤੇ ਵੈਸੇ ਵੀਰ ਨੇ ਇੱਕ ਨਾ ਡਰਾ ਕੇ ਤੇ ਮੈਨੂੰ ਦਾ ਛੋਟਾ ਹੀ ਮੁੱਲ ਆ, ਪਰ ਸੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ, ਬਾਹਠ ਹਜ਼ਾਰ ਤੋਂ ਵੀਰ ਕਹਿੰਦਾ ਮਾਨਤਾਨ ਹੋਊਗਾ ਜੀ।
ਹਾਂਜੀ
ਠੀਕ ਹੈ ਜੀ, ਬਾਹਠ ਹਜ਼ਾਰ।
ਹਾਂਜੀ।
ਲਓ ਜੀ, ਤੇ ਇਹਦੇ ਨਾਲ ਜਿਹੜੀ ਵਧੀਆ ਦੋ ਨੰਬਰ ਦੀ ਮੱਝ ਵੀਰ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਬਸ। ਇਹ ਭਾਈ ਸੂਆ ਤੀਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਭਾਵੇਂ ਕੋਈ ਚੌਥਾ ਲਾ ਲੇ, ਜਿੰਨਾ ਮਰਜ਼ੀ।
ਹਾਂਜੀ ਹਾਂਜੀ ਹਾਂਜੀ
ਦੁੱਧ ਦੇ ਥੱਲੇ ਜਿਹੜਾ ਵਾ ਸੱਤ ਲੀਟਰ ਹੈਗਾ ਜੀ ਪੂਰਾ ਨੈਟ।
ਦੋਵੇਂ ਟਾਈਮ ਮਿਲਦੀ ਹੈ ਜੀ, ਇਹ ਵੀ ਪਹਾੜੇ ਤੇ ਮਿਲਦੀ ਹੈ ਜੀ।
ਹਾਂਜੀ ਹਾਂਜੀ, ਪਹਾੜੇ ਤੇ ਮਿਲਦੀ। ਹਾਂਜੀ,
ਕੱਢੋ ਜੀ ਬਾਹਰ ਨੂੰ। ਸੂਆ ਦੋਸਤੋ ਕੋਈ ਦੂਜਾ ਮੱਲੇ ਆ, ਤੀਜਾ ਮੱਲੇ, ਕੋਈ ਚੌਥਾ ਮੱਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਤੁਸੀਂ ਸਾਹਮਣੇ ਆ ਕੇ ਆਪ ਚੈੱਕ ਕਰ ਲੈਣੀ।
ਉਹ ਗਾੜੀ ਹੈ ਜੀ ਭੈਣ ਭਰਾਵਾਂ ਦੇ, ਆਪਾਂ ਨੀ ਇਹ ਗੱਲ ਦੀ ਕਦੀ ਜਿੱਦ ਕਰਦੇ ਹੁੰਦੇ।
ਹਾਂਜੀ ਹਾਂਜੀ ਸੱਤ ਕਿਲੋ ਦੁੱਧ ਵੀਰ ਕਹਿੰਦਾ ਹੁਣ ਤਿਆਰ ਹੈ ਜੀ। ਥੋੜਾ ਜਿਹਾ ਲਿੱਸਾਪਨ ਦੋਸਤੋ ਜ਼ਰੂਰ ਰੱਖਦੀ ਹੈ, ਕਈ ਵਾਰ ਪਸ਼ੂ ਸਾਂਭ ਘੱਟ ਵਾਲੇ ਘਰੋਂ ਆਇਆ ਹੁੰਦਾ। ਬਾਕੀ ਦੋਸਤੋ ਕੱਦ ਕਾਠ ਮੈਂ ਤਾਂ ਪੂਰਾ ਫੁੱਲ ਹੈ ਵੀ, ਬੋਡੀ weight ਚੰਗਾ ਰਾਜੀ ਹੈ ਚੰਗੀ।
ਜੇ ਦੋ ਚਾਰ ਦਿਨ ਰਹਿ ਗਈ ਤੇ ਆ ਜਾਊਗੀ ਰੋਕ, ਚਾਰ ਚੂਰ ਖਾ ਕੇ
ਹਾਂਜੀ ਹਾਂਜੀ ਲਓ ਜੀ, ਕਰੋ ਜੀ ਚੈੱਕ। ਲਓ ਦੋਸਤੋ, ਦੋ ਮੱਝਾਂ ਤੁਹਾਨੂੰ ਦਿਖਾਤੀਆਂ ਹੁਣ ਤੱਕ।
ਲਿਆ।
ਪਹਿਲੇ ਨੰਬਰ ਵਾਲੀ ਮੱਝ ਨੂੰ ਦੋਸਤੋ ਸੀਮਨ ਵੀ ਚੰਗਾ ਇੰਪੋਰਟਡ ਲੱਗਾ, ਵੀਰ ਨੇ ਦੱਸਤਾ ਤੁਹਾਨੂੰ, ਤੇ ਇਹਦੀ ਡਿਟੇਲ ਵੀ ਆਪਾਂ ਬਾਕੀ ਰਹਿੰਦੀ ਜਿਹੜੀ ਹੈ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਅੱਛਾ ਵੀਰ, ਇਹਨੂੰ ਅੱਗੇ ਟੀਕਾ ਲੱਗਾ
ਇਹ ਵੀ ਭਾਜੀ ਬਣੀ ਹੈ ਜੀ ਇੱਕ ਮਹੀਨਾ ਤੇ ਪੰਜਾਂ ਦਿਨਾਂ ਦੀ,
ਕਿੰਨੇ ਟਾਈਮ ਦੇ? ਇਹਨੂੰ ਇੱਕ ਮਹੀਨਾ ਦੇ ਪੰਜ ਦਿਨ ਹੋ ਗਏ ਬਣੀ ਨੂੰ ਹਨਾ।
ਤੇ ਇਹ ਸੂਈ ਨੂੰ ਤਿੰਨ ਕੁ ਮਹੀਨੇ ਹੋਏ। ਜੇ ਥੋੜਾ ਜਿਹਾ ਨਾ ਉਹਨਾਂ ਮਾਲ ਜ਼ਿਆਦਾ ਤੇ ਬੰਦੇ ਪਰਾਲੀ ਪੂਲੀ ਜੀ ਪਾਉਂਦੇ ਤਾਂ ਕਰਕੇ ਲਿੱਸੀ।
ਅੱਛਾ ਅੱਛਾ ਜੀ, ਚਲੋ ਉਹ ਤੇ ਆਪੋ ਆਪਣੇ ਘਰ ਦਾ ਹਰ ਇੱਕ ਦਾ ਬੰਦੇ ਨੂੰ ਹਿਸਾਬ ਹੁੰਦਾ ਹੈ ਨਾ।
ਤੇ ਬਾਕੀ ਚਲੋ ਬਾਕੀ ਚਲੋ ਇਹ ਹੈ ਜੀ ਵੀ ਰੇਟ ਛੋਟਾ ਵਾ, ਜੇ ਕੋਈ ਸਾਂਭੀ ਜਾਊ ਤੇ ਨਾਲ ਚੱਲ ਇਹਨੇ ਰਾਜੀ ਰੂਜੀ ਹੋਏ ਨਾ ਬਣ ਜਾਣਾ ਤੇ ਫੇਰ ਚਲੋ।
ਹਾਂਜੀ, ਕਿੰਨਾ ਮੁੱਲ ਕਰਨਾ ਇਹਦਾ?
ਦੇ ਦਈਏ ਪੰਜਾਹ ਦੀ,
ਕਿੰਨਾ ਕੁ ਮੰਨ ਹੋ ਸਕਦਾ? ਲਿੱਸੀ ਜੇ
ਪੰਤਾਲੀ ਦੀ ਦੇ ਦਈਏ।
ਹੈਗੀ ਜੈਸ ਕੋਈ ਹੋਰ?
ਜੈਸ ਨੂੰ ਬਤਾਲੀ।
ਬਤਾਲੀ ਹਜ਼ਾਰ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਪੰਜਾਹ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਤੇ ਬਤਾਲੀ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਥੋੜਾ ਬੜਾ ਛੋੜ ਛੱਪਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਮੱਝ ਤਿੰਨ ਨੰਬਰ ਦੀ ਦੱਸੀ ਡਿਟੇਲ।
ਇਹ ਭਾਜੀ ਮੂੰਹ ਹੈਗੀ ਜੇ ਚੌਗੀ।
ਚਾਰ ਦੰਦ।
ਹਾਂਜੀ, ਚਾਰ ਦੰਦ ਆ ਤੇ ਇਹ ਵੀ ਜਿਹੜੀ ਇਹਨੂੰ ਵੀ ਸੀਮਨ ਚੰਗਾ ਭਰਿਆ।
ਅੱਛਾ ਜੀ।
ਇਹਨੂੰ ਇੱਕ ਮਹੀਨਾ ਦਸ ਕੁ ਦਿਨ ਹੋਏ ਬਣੀ ਤੇ ਦੁੱਧ ਦੇ ਥੱਲੇ ਹੋਊਗਾ ਪੱਕਾ ਜਿਹੜਾ ਵਾ ਅੱਠ ਲੀਟਰ ਆ, ਕੋਈ ਸੱਤ ਕਰਕੇ ਆਪਣਾ ਸੌਦਾ।
ਅੱਛਾ ਜੀ। ਸੱਤ ਕਰਕੇ ਕੋਈ ਸੌਦਾ ਕਰ ਲਿਆ ਹੈ ਨਾ।
ਹਾਂਜੀ, ਸੱਤ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕੱਢੀਏ ਬਾਹਰ।
ਤੇ ਬਾਕੀ ਸੱਜਰ ਨੇ ਮਹੀਂ ਨੇ ਦੁੱਧ ਚੌਦਾਂ ਲੀਟਰ ਦਿੱਤਾ ਜੀ।
ਦੋਸਤੋ ਸੂਆ ਇਹ ਵੀ ਪਹਿਲਾ ਸੂਈ ਹੈ,
ਤੇ ਬਣੀ ਨੂੰ ਇੱਕ ਮਹੀਨਾ ਤੇ ਕੋਈ ਦਸ ਕੁ ਦਿਨ ਹੋਏ ਆ ਤੇ ਸੂਈ ਨੂੰ ਤਿੰਨ ਕੁ ਮਹੀਨੇ ਹੋਏ ਜੀ।
ਤਿੰਨ ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਇੱਕ ਮਹੀਨਾ ਦਸ ਦਿਨ ਜਿਹੜਾ ਇਹ ਇਹਨੂੰ ਟੀਕਾ ਲੱਗੇ ਨੂੰ ਹੋ ਗਏ ਜੇ ਸੂਆ ਪਹਿਲਾ।
ਥੋੜਾ ਜਿਹਾ ਉਹ ਆਂਦੇ ਵੀ ਜੇ ਵੰਡ ਪਾਵਾਂਗੇ ਨਾ ਹੁਣ ਵੀ ਤੇ ਦੁੱਧ ਕਰ ਸਿਰਫ ਉਹ ਆਂਦੇ ਵੀ ਉਹਨਾਂ ਆਪਾਂ ਨੂੰ ਤਾਂ ਪੁੱਛਿਆ ਵਾ ਗਾੜੀ ਭੈਣ ਭਰਾ ਖੜੂ ਨਾ ਤੇ ਅਗਲੇ ਨੂੰ ਫਿਰ ਥੋੜਾ ਜਿਹਾ ਧਿਆਨ ਰੱਖ ਲੈਂਦਾ ਅਗਲਾ ਉਹ ਵੀ ਡੰਗਰ ਬਣਿਆ ਵਾ।
ਹੂੰ ਠੀਕ ਹੈ ਜੀ। ਹਾਂਜੀ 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 ਇਹ ਤੇ ਗੱਲ ਹੈਗੀ ਹੈ ਨਾ, ਕੋਈ ਆਪਦਾ ਵੰਡ ਵੜੇ ਦਾ ਹਿਸਾਬ ਨਾਲ ਪਾਲਦਾ ਥੋੜਾ ਜਿਹਾ।
ਆਪਾਂ ਮੰਨ ਲਓ ਮਹੀਨੇ ਦੀ ਸੂਈ ਕਹਿ ਕੇ ਦੇ ਦਈਏ ਤੇ ਅਗਲਾ ਮੁੜ ਕੇ ਵੰਡ ਪਾ ਦੇ ਜ਼ਿਆਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਲਓ ਦੋਸਤੋ ਚਾਰ ਦੰਦ।
ਚਲੋ ਇੱਕ ਵਾਰੀ ਨਿਕਲ ਆਵੇ ਨਾ ਢਾਈਆਂ ਕੁ ਮਹੀਨੇ ਦੀ, ਮੁੜ ਕੇ ਨਾਲ ਕੋਈ ਤੇਲ ਤੂਲ ਚੋਕਰ ਪਾ ਕੇ ਤੇ ਵੰਡ ਪਾਈ ਜਾਈਏ।
ਹਾਂਜੀ ਹਾਂਜੀ। ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਨਿੱਘਾ ਨਿੱਘਾ ਰਿੰਗ ਸਿੰਘ ਜੀ। ਸੂਆ ਦੋਸਤੋ ਪਹਿਲਾ ਦੰਦ, ਚਾਰ ਦੰਦ ਮੂੰਹ ਚੋਂ ਤੇ ਕੋਈ ਇੱਕ ਮਹੀਨਾ ਤੇ ਦਸ ਦਿਨ ਦੱਸਿਆ ਟਾਈਮ ਹੋ ਗਿਆ, ਇੱਕ ਮਹੀਨਾ ਦਸ ਦਿਨ ਟਾਈਮ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ ਹਾਂਜੀ।
ਦੁੱਧ ਦੋਸਤੋ ਸੱਤ ਤੋਂ ਅੱਠ ਕਿਲੋ ਹੋਊਗਾ ਹੁਣ ਮੌਕੇ ਦਾ। ਇਹ ਵੀ ਦੋਸਤੋ ਝੋਟੀ ਚੰਗੀ ਰਾਜੀ ਹੈ ਪੂਰੀ, ਵੇਖੋ। ਲਓ ਜੀ ਕਰ ਲਓ ਚੈੱਕ। ਅੱਛਾ ਵਰਿਆਮ ਜੀ, ਇਹਦਾ ਮੁੱਲ ਕੀ ਕਰਨਾ?
ਦੇ ਦਈਏ ਭਾਈ ਸੱਠ ਹਜ਼ਾਰ ਪੂਰੇ ਦੀ,
ਕੋਈ ਗੱਲ ਨਹੀਂ, ਸੱਠ ਹਜ਼ਾਰ ਦੇ ਦਿੰਦੇ। ਹੁਣ ਸੱਠ ਹਜ਼ਾਰ ਤੋਂ ਮਾਨਤਾਨ ਕਿੰਨਾ ਕਰਨਾ ਜੀ?
ਦੋ ਛੱਡ ਦਈਏ।
ਅਠਵੰਜਾ ਹੋ ਗਿਆ ਹੈ ਕਿ ਜੈਸ ਕੋਈ ਹੋਰ?
ਹਾਂਜੀ, ਜੱਸ ਨੂੰ ਪਚਵੰਜਾ ਦੀ ਜਾਨ।
ਇੱਕੇ ਵਾਰੀ ਪਚਵੰਜਾ ਹਜ਼ਾਰ ਹੋ ਗਿਆ।
ਹਾਂਜੀ,
ਲਓ ਦੋਸਤੋ। ਹਾਂਜੀ ਵਰਿਆਮ ਜੀ, ਇੱਕ ਵਾਰੀ ਮੁੱਲ ਦਾ ਝੁੱਟ ਜਾ ਫੇਰ ਦੱਸ ਦਈਏ ਕਿਉਂਕਿ ਵਿੱਚੋਂ ਵੀਡੀਓ ਕੱਟੀ ਗਈ ਸੀ ਕਿਸੇ ਕਾਰਨ।
ਤੁਹਾਨੂੰ ਦੱਸਿਆ ਮੁੱਲ ਇਹਦਾ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਕਰਾ ਲੇ ਜੀ।
ਹਾਂਜੀ, ਬਾਹਠ ਹਜ਼ਾਰ ਰੁਪਇਆ ਦੱਸਿਆ ਲਾਸਟ ਤੇ, ਬਾਹਠ ਹਜ਼ਾਰ ਦੱਸਿਆ ਲਾਸਟ।
ਹਾਂਜੀ, ਨਹੀਂ ਨਹੀਂ ਜੀ, ਬਾਹਰ ਤੇ ਉਹਦਾ ਦੱਸਿਆ ਵਾ, ਇਹਦਾ ਛੋਟਾ ਇਹ ਜੱਸ ਨੂੰ ਪਚਵੰਜਾ ਦੀ।
ਅੱਛਾ ਜੀ, ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਲਓ ਦੋਸਤੋ ਸੱਠ ਹਜ਼ਾਰ ਰੁਪਇਆ ਦੀ ਡਿਮਾਂਡ ਰੱਖੀ ਗਈ ਆ ਤੇ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਉਹ ਦੋਸਤੋ ਵਿੱਚ ਕਾਲ ਆ ਗਈ ਤੇ ਇਸ ਕਰਕੇ ਥੋੜੀ ਜਿਹੀ ਵੀਡੀਓ ਵਿੱਚੋਂ ਕੱਟੀ ਗਈ ਸੀ, ਦੁਬਾਰਾ ਚਲਾਈਏ। ਲਓ ਜੀ ਕਰੋ ਗੱਲ। ਹਾਂਜੀ, ਨੀਲੀ ਰਾਵੀ ਦੀ ਦੱਸੀਏ ਵੀ ਡਿਟੇਲ।
ਨੀਲੀ ਰਾਵੀ ਭਾਜੀ ਮਿਲਦੀ ਪਹਾੜੇ ਤੇ ਵੀ,
ਅੱਛਾ ਜੀ।
ਤੇ ਇਹਨੂੰ ਬਣੀ ਨੂੰ ਹੋਏ ਜੇ ਪੰਜੀ ਦਿਨ, ਪੰਜੀ ਦਿਨ ਬਣੀ ਨੂੰ ਹੋਏ ਆ ਤੇ ਸੂਈ ਨੂੰ ਤਿੰਨ ਮਹੀਨੇ ਹੋਏ ਜੇ।
ਅੱਛਾ ਜੀ, ਪੱਚੀ ਦਿਨ ਟਾਈਮ ਹੋ ਗਿਆ। ਠੀਕ
ਤੇ ਬਾਕੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਤੇ ਜਾਂਦੇ ਉਹ ਬਾਕੀ ਭੈਣ ਭਰਾਵਾਂ ਦੀ ਗਾੜੀ ਆ ਤੇ ਹੈਗੀ ਪ੍ਰੋਪਰ ਨੀਲੀ ਰਾਵੀ ਜੀ।
ਠੀਕ ਹੈ ਜੀ, ਪਿਓਰ ਨੀਲੀ ਰਾਵੀ ਦੋਸਤੋ ਕਰ ਲਓ ਚੈੱਕ ਜੀ।
ਹਾਂਜੀ ਹਾਂਜੀ।
ਤੇ
ਗਾੜੀ ਜਿਹੜਾ ਇਹਨੂੰ ਆ ਨਾ ਸੀਮਨ, ਉਹ ਆਂਦੇ ਵੀ ਇਹਨੂੰ ਭਰਿਆ ਜੇ। ਚਲੋ ਹੁਣ ਕਿਸੇ ਨੇ ਆਖਣਾ ਮੈਂ ਮਾੜੀ ਆ ਤੇ ਸੀਮਨ ਵੱਡਾ ਦੱਸੀ ਜਾਂਦਾ, ਉਹ ਆਂਦੇ ਆ ਵੀ ਸੀਮਨ ਹੀ ਭਰਿਆ ਜੇ ਹਰੀ ਕਾਲੇ ਦਾ ਡਾਇਮੰਡ ਦਾ।
ਹਾਂਜੀ ਹਾਂਜੀ ਹਾਂ, ਡਾਇਮੰਡ ਬੁੱਲ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਆਸਲ ਭੂਰੇ ਲਿਆਂਦੀ ਆ ਆਪਾਂ ਇਹ। ਨੀਲੀ ਰਾਵੀ ਦੀ ਮਹੀਂ ਉੱਥੋਂ ਮਿਲਦੀ, ਹੋਰ ਕਦੋਂ ਮਿਲਦੀ ਨਹੀਂ।
ਠੀਕ ਹੈ ਜੀ, ਫੇਮ ਕਰਨੀ ਜੀ। ਠੀਕ ਹੈ ਜੀ, ਕੱਢੀਏ ਵੀਰ ਜੀ ਬਾਹਰ ਨੂੰ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਅੱਠ ਸੱਤ ਲੀਟਰ ਲਾ ਲੇ ਕੋ ਪੱਕਾ,
ਸੱਤ ਲੀਟਰ ਮੰਨ ਕੇ ਦੋਸਤੋ ਕੋਈ ਸੌਦਾ ਕਰ ਸਕਦਾ ਵਾ।
ਸੱਤ ਲੀਟਰ ਪੱਕਾ ਲਾ ਲੇ।
ਤੇ ਜਿਹੜਾ ਦੋਸਤੋ ਇਹਨੂੰ ਸੀਮਨ ਅੱਗੇ ਲੱਗਾ ਵਾ, ਵੀਰ ਦੇ ਕਹਿਣ ਮੁਤਾਬਕ ਡਾਇਮੰਡ ਬੁੱਲ ਹਰੀਕਿਆਂ ਦਾ ਲੱਗਾ।
ਪੰਜੀਆਂ ਦਿਨਾਂ ਦੀ ਬਣੀ ਜੀ।
ਲਓ ਦੋਸਤੋ, ਕੋਈ ਇਹ ਨਾ ਜੱਜਮੈਂਟ ਕਰੇ ਕਿ ਪਸ਼ੂ ਲਿੱਸਾ ਵਾ ਜਾਂ ਕਿੱਦਾਂ ਵੀ ਹੈ, ਇਹ ਇੱਕ ਦੋਸਤੋ ਸ਼ੌਂਕ ਹੁੰਦਾ ਬੰਦੇ ਦਾ।
ਨਹੀਂ ਚਲੋ ਜਿਹਨੇ ਗਾਂਹ ਲੈਣਾ ਜੀ ਜਾਨਵਰ, ਚਲੋ
ਹਾਂਜੀ ਹਾਂਜੀ ਹਾਂਜੀ। ਆ ਲਓ ਜੀ, ਕਰੋ ਚੈੱਕ।
ਇਹ ਆ ਵੀ ਉਹ ਬੱਚਾ ਮਾਂ ਤੇ ਚੱਲ ਜਾਂਦਾ ਤੇ ਕੋ ਪਿਓ ਤੇ ਆ ਜਾਂਦਾ।
ਹਾਂਜੀ ਹਾਂਜੀ। ਲਓ ਦੋਸਤੋ, ਕਰ ਲਓ ਚੈੱਕ, ਪੂਰਾ ਕੱਦ ਕਾਠ ਜੇ ਮੈਂ ਤਾਂ ਰਾਜੀ ਆ ਦੋਸਤੋ ਪੂਰੀ ਆ, ਕਰ ਲਿਓ ਚੈੱਕ। ਅੱਠ ਲੀਟਰ ਦਾ ਵਿਖਾਵਾ ਕਰਦੀ ਹੈ, ਸੱਤ ਲੀਟਰ ਦਾ ਵੀਰ ਕਹਿੰਦਾ ਕੋਈ ਮੰਨ ਕੇ ਸੌਦਾ ਕਰ ਲਈ ਬੇਸ਼ੱਕ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਾਂ ਤੋਂ ਬਰਾਬਰ ਆਉਂਦੀ ਹੈ।
ਵਧੀਆ ਜੀ, ਬਰਾਬਰ ਬਰਾਬਰ।
ਲਓ ਦੋਸਤੋ, ਚਮੜੀ ਵੀ ਇਹਦੀ ਬਿਲਕੁਲ ਐਨ ਨੀਲੀ ਹੈ, ਕਰ ਲਓ ਚੈੱਕ ਜੀ।
ਜਿੱਦਾਂ ਬਾਕੀ ਇਹ ਦੁੱਧ ਦੇਣ ਵਾਲੀ ਆ ਜੀ, ਸੂਈ ਆ, ਇਹ ਚੋ ਕੇ ਖੜੇ ਜਿੱਦਾਂ ਕੋ ਮਰਜ਼ੀ ਆਪਾਂ ਨੂੰ ਗਾੜੀ ਚੱਲੀ।
ਠੀਕ ਹੈ ਜੀ।
ਆਰਡਰ ਕੁਆਲਿਟੀ ਬਹੁਤ ਚੰਗੀ, ਬਾਕੀ ਜੋ ਕੋ ਹੈਗਾ ਭੈਣ ਭਰਾਵਾਂ ਦੇ ਗਾੜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਵਰਿਆਮ ਚ ਮੁੱਲ ਕਰਨਾ ਹੈ
ਇਹ ਦੇ ਦਈਏ ਭਾਜੀ ਪਚਵੰਜਾ ਦੀ,
ਕਿੰਨਾ ਕੁ ਮਾਨਤਾਨ ਸੌਦਾ
ਬਵੰਜਾ ਦੀ ਦੇ ਦਈਏ, ਜੈਸ ਨੂੰ ਪੰਜਾਹ ਦੀ ਆ ਗਈ।
ਹੋਰ ਹੈ ਕਿ ਜੈਸ ਕੋਈ ਪੰਜਾਹ ਹੋ ਗਿਆ ਪੂਰਾ।
ਹਾਂਜੀ ਹਾਂਜੀ।
ਲਓ ਦੋਸਤੋ, ਪਚਵੰਜਾ ਹਜ਼ਾਰ ਰੁਪਈਆ ਵੈਸੇ ਵੀਰ ਨੇ ਡਿਮਾਂਡ ਰੱਖੀ ਹੈ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆਂ ਗਿਆ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ। ਤੇ ਇਹਦੇ ਜਿਹੜੀ ਨਾਲ ਬੱਧੀ ਮੱਝ ਵੀ ਇਹਦੀ ਦੱਸੀ ਡਿਟੇਲ ਆਪਾਂ। ਲਓ ਜੀ ਦੋਸਤੋ, ਇਹ ਵੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਇਹਦੀ ਕਰਮਾਈ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ।
ਇਹ ਭਾਈ ਸੂਆ ਦੂਜਾ, ਸੂਆ ਦੂਜਾ ਦੇ ਤੇ ਦੁੱਧ ਦੇ ਥੱਲੇ ਅੱਠ ਲੀਟਰ ਆ, ਸੱਤ ਲਾ ਕੇ ਇੱਕ ਸੌਦਾ ਕਰ ਲਏ ਤੇ ਮਿਲਦੀ ਮਿਲਦੀ ਪਹਾੜੇ ਤੇ ਆ, ਤੇ ਧਾਰ ਦੇ ਦੀ ਦੀ ਮਾੜੀ ਜੀ ਉਸੇ ਵੇਲੇ, ਤੇ ਬਣੀ ਨੂੰ ਮਹੀਨਾ ਆਇਆ ਜੀ ਇਹਨੂੰ, ਤੇ ਸੂਈ ਨੂੰ ਤਿੰਨ ਮਹੀਨੇ ਆਏ।
ਹਾਂਜੀ, ਥੋੜਾ ਜਿਹਾ ਸਿੰਗ ਖੁੱਲਾ ਜਿਹਾ ਨਾ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਇਹਨੂੰ ਮਹੀਨਾ ਹੋ ਗਿਆ ਬਣੀ ਨੂੰ, ਤਿੰਨ ਮਹੀਨੇ। ਸੂਆ ਕਿੰਨਾ ਸੂਈ?
ਸੂਆ ਭਾਜੀ ਦੂਜਾ ਉਹ ਆਂਦੇ ਆ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ ਜੀ ਸਾਰਾ।
ਅੱਛਾ ਜੀ। ਬਾਕੀ ਜੋ ਤੁਸੀਂ ਵੇਖ ਲਓ ਸਕਰੀਨ ਤੇ ਤੁਹਾਨੂੰ ਪ੍ਰੋਪਰ ਦਿਖ ਰਹੀ ਹੈ।
ਹਾਂਜੀ,
ਠੀਕ ਹੈ ਜੀ। ਤੇ ਦੁੱਧ ਅੱਠ ਕਿਲੋ ਦੱਸਿਆ ਨਾ, ਸੱਤ ਲਾ ਲਓ ਦੋਸਤੋ ਕੋਈ।
ਸੱਤ ਲਾ ਲੇ ਜੀ।
ਤੇ ਇਹਨੂੰ ਟੀਕਾ ਲੱਗੇ ਨੂੰ ਦੋਸਤੋ ਕੋਈ ਮਹੀਨੇ ਤੋਂ ਟਾਈਮ ਉੱਤੇ ਹੋ ਗਿਆ ਜੇ। ਤਕਰੀਬਨ ਦੋਸਤੋ ਜਿੰਨੀਆਂ ਵੀ ਮੱਝਾਂ ਵਾਂ ਟੀਕੇ ਸਾਰੀਆਂ ਮੱਝਾਂ ਨੂੰ ਲੱਗੇ ਆ।
ਉਹ ਤਾਂ ਪੁੱਛ ਲਈਦਾ ਜੀ ਅਗਲੇ ਨੂੰ, ਕਿਸੇ ਵੇਲੇ ਹਫਤਾ ਦਸ ਦਿਨ ਆਪਣੇ ਜਿਹੜੇ ਡੰਗਰ ਚੈੱਕ ਕਰਾ ਲਈਦਾ, ਫੇਰ ਜਾਂ ਅਗਲਾ ਵੀ ਕਰਾ ਸਕਦਾ।
ਹਾਂਜੀ ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ। ਲਓ ਦੋਸਤੋ ਕਰ ਲਓ ਚੈੱਕ। ਆ ਲਓ ਜੀ, ਡਰਦੀ ਆ ਥੋੜਾ ਜਿਹਾ ਮੇਰੇ ਤੋਂ ਵਰਿਆ, ਮੈਨੂੰ ਥੋੜੀ ਜਿਹੀ ਘੁੱਟ ਕੇ ਫੜ ਕੇ ਰੱਖੋ।
ਨਹੀਂ
ਆ ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਇਹਦੀ ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ। ਕਰਮਾ ਇਹਨੇ ਆਰਡਰ ਜਿਹੜਾ ਤਿਆਰ ਕੀਤਾ ਬਿਲਕੁਲ ਸੱਜਰ ਮੱਝਾਂ ਵਰਗਾ ਤਿਆਰ ਕੀਤਾ ਜੀ। ਬਾਕੀ ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ, ਪਸ਼ੂ ਦੀ ਨਿਰਖ ਪਰਖ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਹੈ ਜੀ।
ਨਹੀਂ ਜਿੱਦਾਂ ਮਰਜ਼ੀ ਕੋ ਵੇਖੇ।
ਹਾਂਜੀ ਹਾਂਜੀ। ਤੇ ਇਹ ਵੀ ਵੀਰੇ ਚਾਰੇ ਥਾਂ ਜੋ ਧਾਰਾਂ ਧੁਰਾਂ ਆਇਆ ਪੂਰੀਆਂ ਬਰਾਬਰ ਆਉਂਦੀਆਂ।
ਵਧੀਆ ਜੀ ਵਧੀਆ, ਕੋਈ ਗੱਲ ਨਹੀਂ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਇਹਦਾ ਆਰਡਰ ਕੁਆਲਿਟੀ ਕਰੋ ਚੈੱਕ। ਸੋਹਣੀ ਹੈ ਕਰਮ ਵਾਲੀ ਵੀ, ਰਾਜੀ ਹੈ ਪੂਰੀ, ਜੰਮੀ ਪਲੀ ਹੈ। ਕੀ ਮੁੱਲ ਕਰਨਾ ਵਰਿਆਂ ਦਾ?
ਦੇ ਦਈਏ ਜੀ ਸੱਠ ਦੀ ਵੀ ਪੂਰੀ,
ਕੋਈ ਗੱਲ ਨਹੀਂ, ਸੱਠ ਦੀ ਦੇ ਦਿਓ।
ਪਚਵੰਜਾ ਦੀ, ਜੈਸ ਨੂੰ ਬਵੰਜਾ ਦੀ ਚਾਂਦੀ।
ਹਾਂਜੀ, ਬਵੰਜਾ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਵੈਸੇ ਜੇ ਵੇਖੀ ਤੇ ਸੱਠ ਹਜ਼ਾਰ ਰੁਪਈਆ ਰੱਖੀ ਹੈ ਵੀਰ ਨੇ।
ਤੇ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ। ਡਰਾ ਵਾਕਿਆ ਵੀਰ ਕਹਿੰਦਾ ਇੱਕ ਵਾਰੀ ਮੁੱਲ ਸਿਖਰ ਦਾ ਕਰਦਾ, ਬਾਕੀ ਫਿਰ ਆਪਣੇ ਆਪ ਟਿਕਾਣੇ ਆ ਜਾਂਦਾ। ਠੀਕ ਠੀਕ, ਇਹਨੂੰ ਵੀ ਪਤਾ ਵੀਰ ਨੂੰ ਵੀ ਇੱਥੇ ਕਿ ਵਿਕਣੀ।
ਉਹ ਨਹੀਂ ਜੀ, ਕੋਈ ਨਹੀਂ, ਆਪਣੇ ਤੋਂ ਬਾਹਰ ਹੀ ਮਾੜੇ ਜਿਹੇ ਮਿਹਨਤ ਇਹੋ ਲੱਗਾ ਉਹਨੇ ਕੋ ਬੈਠ ਲਾ।
ਹਾਂਜੀ, ਅੱਗੇ ਇਹ ਜੀ ਆਹ ਦੋਸਤੋ ਮੱਝ ਇੱਕ ਇਹ ਵੀ ਪਿਓਰ ਨੀਲੀ ਰਾਵੀ ਦੀ ਝੋਟੀ, ਤੁਸੀਂ ਚੈੱਕ ਕਰ ਲਓ, ਨਿਸ਼ਾਨੀਆਂ ਪੂਰੀਆਂ ਕਵਰ ਕਰ ਲਈ ਜੇ।
ਹਾਂਜੀ।
ਅੱਖਾਂ ਦੋਵੇਂ ਬਿੱਲੀਆਂ ਬਣ ਗਈਆਂ, ਚਿਹਰੇ ਦੇ ਵੀ ਕੱਟ ਹੈਗਾ, ਚਾਰੇ ਖੁਰ ਵਾਈਟ, ਪੂੰਛ ਵਾਈਟ। ਇਹਨੂੰ ਵੀਰ ਕਿੰਨਾ ਟਾਈਮ ਹੋ ਗਿਆ ਸੀ?
ਇਹ ਭਾਜੀ ਸੂਈ ਨੂੰ ਤੇ ਹੋ ਗਿਆ ਉਹ ਟਾਈਮ, ਇਹਨੂੰ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਇਹ।
ਅੱਛਾ, ਕਨਫਰਮ ਹੈ ਜੀ।
ਸੱਤਾਂ ਦੇ ਲਾਗੇ ਕੋਈ ਚੈੱਕ ਕਰਾ ਕੇ ਲੈ ਜੇ ਆ।
ਠੀਕ ਹੈ ਜੀ। ਤੇ ਇਹ ਹੁਣ ਦੁੱਧ ਦਿੰਦੀ ਹੈ ਜੀ?
ਦੁੱਧ ਨਹੀਂ ਜੀ ਹੈਗਾ, ਦੁੱਧੋਂ ਡਰਾਈ ਹੈ।
ਅੱਛਾ, ਡਰਾਈ ਤੇ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਇਹਨੂੰ ਵੀ।
ਲਓ ਜੀ।
ਸੂਆ ਪਹਿਲਾ ਸੂਈ?
ਹਾਂਜੀ, ਪਹਿਲਾਂ ਸੂਈ, ਦੂਜੇ ਦੀ ਗੱਭਣ,
ਅੱਛਾ, ਪਹਿਲਾ ਸੂਆ ਦੋਸਤੋ ਸੂਈ ਆ, ਦੂਜੇ ਸੂਈ ਤੇ ਗੱਭਣੇ ਸਾਢੇ ਛੇ ਤੋਂ ਸੱਤ ਮਹੀਨੇ ਦਾ ਟਾਈਮ ਹੋ ਗਿਆ ਗੱਭਣੀ ਨੂੰ।
ਮੂੰਹ ਛਿੱਗੀ ਹੈ ਜੀ।
ਲਓ ਜੀ, ਛੇ ਦੰਦ ਮੂੰਹ, ਝੋਟੀ ਪਿਓਰ ਨੀਲੀ ਰਾਵੀ ਦੀ, ਕਰੋ ਚੈੱਕ ਜੀ। ਆ ਲਓ ਜੀ ਦੋਸਤੋ, ਦੂਜੇ ਸੂਏ ਜਾ ਕੇ ਵੈਸੇ ਪਹੂ ਮਹਾਂ ਦੁੱਧ ਦੇਣ ਦੇ ਕਾਬਲ ਹੁੰਦਾ ਹੀ ਆ। ਪਹਿਲੇ ਸੂਏ ਤੇ ਤੁਹਾਨੂੰ ਪਤਾ ਥੋੜਾ ਬੜਾ ਦੁੱਧ ਕੋਈ ਦਸ ਲੀਟਰ ਦਾ ਬਣੇ ਚੁੰਗੀਆਂ ਕਰਮਾਂ ਵਾਲੀਆਂ।
ਨਹੀਂ ਜੀ, ਉਹਨਾਂ ਦੇ ਕਹਿਣ ਮੁਤਾਬਕ ਵੱਡੀ ਹੈ ਝੋਟੀ, ਉਹਨਾਂ ਦੇ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਕੱਢਿਆ ਪਹਿਲੇ ਸੂਏ।
ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠ ਮੈਂ ਦਾ ਤੁਸੀਂ ਚੈੱਕ ਕਰ ਲਓ।
ਹਾਂਜੀ ਹਾਂਜੀ। ਉਹ ਝੋਟੀ ਹਾਂਜੀ ਖੋਖ ਲੱਥਾ, ਬਾਕੀ ਕੋ ਸਾਂਭ ਲਏ ਤੇ ਝੋਟੀ ਵੱਡੀ ਹੈ ਜੀ।
ਸਿੰਘ ਦਾ ਵੀਰ ਦਾ ਖੋਪ ਜਿਹਾ ਲੱਥਾ ਪਰਲੇ ਦਾ। ਝੋਟੀ ਦੇ ਦੋਸਤੋ ਬਹੁਤ ਵਧੀਆ ਜੀ, ਆ ਕਰੋ ਚੈੱਕ ਜੀ।
ਜਿਹੜਾ ਆਪਾਂ ਮੁੱਲ ਕਰਨਾ ਅੱਧ ਰਲੂਗਾ ਨਾਲ।
ਹਾਂਜੀ ਹਾਂਜੀ, ਟਾਈਮ ਮੁਤਾਬਕ ਇਹਦਾ ਦੋਸਤੋ ਕੋਈ ਤਿੰਨ ਕੁ ਮਹੀਨੇ ਦਾ ਟਾਈਮ ਇਹਦਾ ਰਹਿ ਗਿਆ ਸੂਣ ਦਾ। ਵੈਸੇ ਮੈਂ ਸਾਢੇ ਕੁ ਨੌ ਦਸ ਮਹੀਨੇ ਦੇ ਵਿੱਚ ਵੀ ਸੂ ਪੈਂਦੀ ਹੈ। ਸੋਹਣੀ ਹੈ ਦੋਸਤੋ ਪੂਰੀ, ਵੇਖੋ ਰੱਜ ਕੇ ਸੋਹਣੀ ਹੈ ਜੀ, ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਹੈਗੀ।
ਕੱਦ ਪੂਰਾ ਵੱਡਾ ਜੀ। ਸਾਰੀਆਂ ਮਈਆਂ ਨੂੰ
ਨਿਸ਼ਾਨੀਆਂ ਪੂਰੀਆਂ ਦੋਸਤੋ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ, ਫੁੱਲ ਬਰੀਡ, ਪੂਰਾ ਉੱਚਾ ਲੰਮਾ ਕੱਦ।
ਸਾਰੀਆਂ ਮਈਆਂ ਨੂੰ ਵੱਡਾ ਕੱਦ ਜੀ।
ਹਾਂਜੀ, ਨੀਲੀ ਚਮੜੀ ਦੋਸਤੋ, ਜਿਹਨੂੰ ਆਪਾਂ ਨੀਲੀ ਰਾਵੀ ਕਹਿ ਦਿੰਦੇ ਆ, ਚਮੜੀ ਵੀ ਦੋਸਤੋ ਕਰ ਲਓ ਚੈੱਕ ਨੀਲੇ ਰੰਗ ਦੀ ਜਿਹਦੀ। ਤੇ ਇਹਨੇ ਵੀਰੇ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ?
ਗਿਆਰਾਂ ਬਾਰਾਂ ਲੀਟਰ ਦੁੱਧ ਭਰਿਆ ਜੀ।
ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਨੇ, ਹਨਾ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਹੈ?
ਇਹਦਾ ਭਾਜੀ ਛੋਟਾ ਹੀ ਆ ਭਾ, ਸੰਭਾਈ ਵੀ ਪੈਣੀ ਅਗਲੇ ਨੂੰ।
ਹਾਂਜੀ ਹਾਂਜੀ,
ਇਹ ਦੇ ਦਈਏ ਪੈਂਹਠ ਹਜ਼ਾਰ ਦੀ ਪੂਰੇ ਦੀ,
ਕਿੰਨਾ ਕੁ ਮਾਨਤਾ ਤੁਹਾਡਾ?
ਪਚਵੰਜਾ ਦੀ ਦੇ ਦਈਏ, ਪੂਰੇ ਪੰਜਾਹ ਦੀ ਜਾਨ।
ਹੋਰ ਕਿ ਜੈਸੇ ਕਿ ਲਓ ਜੀ,
ਹੁਣ ਨਾ ਜੀ ਕੋਈ ਕਰੇ, ਆਪਾਂ ਸਾਰੇ ਮੁੱਲ ਭੈਣ ਭਰਾ ਫਿਰ ਵੀ ਕਸਾਈ ਕਰਦੇ ਆ, ਆਪਾਂ ਇਹ ਬੇਨਤੀ ਕਰਦੇ ਆ ਵੀ ਆਪਣੇ ਮੁੱਲ ਨਹੀਂ ਕਸਾਈ ਵਾਲੇ ਹੁੰਦੇ।
ਠੀਕ ਹੈ ਜੀ। ਲਓ ਦੋਸਤੋ, ਮੁੱਲ ਵੈਸੇ ਬਿਲਕੁਲ ਜਾਇਜ਼ ਹੀ ਆ, ਸੱਠ ਹਜ਼ਾਰ ਰੁਪਈਆ ਵੈਸੇ ਡਿਮਾਂਡ ਰੱਖੀ ਹੈ ਵੀਰ ਨੇ, ਤੇ ਪੰਜਾਹ ਹਜ਼ਾਰ ਰੁਪਈਆ ਦਾ ਮਾਨਤਾਨ ਹੈਗਾ ਜੇ ਮੌਕੇ ਦਾ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਹੋਊਗਾ ਪੰਜਾਹ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ। ਹੋਰ ਕੇ ਅੱਡੇ ਤੇ ਹੁੰਦੀ ਤਾਂ ਸੱਠ ਪੈਂਹਠ ਹਜ਼ਾਰ ਕਰਨਾ, ਆਪਾਂ ਪੰਜਾਹ ਹਜ਼ਾਰ ਦੀ ਦੇਣੀ ਤੇ।
ਹਾਂਜੀ ਹਾਂਜੀ, ਸੱਜਰ ਸੂਈ ਝੋਟੀ ਦੋਸਤੋ, ਇਹ ਮੇਰੇ ਹਿਸਾਬ ਨਾਲ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਲੱਖ ਰੁਪਈਏ ਤੋਂ ਬਾਹਰ ਹੀ ਵਿਕਦੀ ਹੈ।
ਹਾਂਜੀ,
ਕਰ ਲਓ ਚੈੱਕ ਜੀ ਦੋਸਤੋ, ਛੇ ਛੇ ਨਗ ਵਿਖਾਏ ਇੱਕ।
ਚਲੋ ਲੱਖ ਦੀ ਲਾਓ ਜੀ ਤੁਸੀਂ। ਆਹ ਤੇ ਜੇ ਕੋਈ ਪੰਜਾਹ ਹਜ਼ਾਰ ਖਰਚਦਾ ਕੱਟੀ ਨੂੰ ਪੱਠੇ ਪਾਉਣ ਨੂੰ ਚੰਗਾ ਉਹਨੂੰ।
ਹਾਂਜੀ ਹਾਂਜੀ, ਇੱਕ ਨਗ ਦੋਸਤੋ ਗੱਭਣਿਆ ਮੱਝ ਜਿਹੜੀ ਸਾਹਮਣੇ ਸਕਰੀਨ ਤੇ, ਪੰਜ ਮੱਝਾਂ ਦੋਸਤੋ ਦੁੱਧ ਦਿੰਦੀਆਂ ਜੇ।
ਹਾਂਜੀ ਹਾਂਜੀ।
ਕੋਈ ਮੇਰਾ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਕਰ ਸਕਦਾ, ਤੁਹਾਡਾ ਹੱਕ ਬਣਦਾ ਵਾ। ਤੇ ਜਿਹੜੀ ਦੋਸਤੋ ਮੱਝ ਗੱਭਣਿਆ ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਹੈਗਾ ਚਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ।
ਤੇ ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ
ਬਾਕੀ ਹੱਥ ਜੋੜ ਕੇ ਆਪਣੀ ਬੇਨਤੀ ਇਹੋ ਹੀ ਆ ਵੀਡੀਓ ਚ ਹੁੰਦੀ ਆ ਵੀ ਘਰੇ ਆ ਕੇ ਆਪਦੀ ਚੋ ਕੇ ਪਾਸ ਕਰਕੇ ਖੜੋ, ਜਿਹੜੀ ਗੱਭਣ ਤਿੱਪ ਕੇ ਆਪਦੀ ਤੇ ਭਾਵੇਂ ਚੈੱਕ ਕਰਾ ਕੇ ਆਪਦਾ ਡਾਕਟਰ ਲਾਇਓ, ਚੈੱਕ ਕਰਾ ਖੜੋ।
ਹਾਂਜੀ ਹਾਂਜੀ ਠੀਕ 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 ਹੈ।
ਕਿਉਂਕਿ ਸਾਹ ਵਾਲੀਆਂ ਚੀਜ਼ਾਂ ਭਾਜੀ ਲਿਆ ਕੇ ਲਾਈਆਂ ਹੋਣੇ ਆਪਾਂ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਇਹ ਆ ਵੀ ਗਾੜੀ ਚਲੋ ਮਹਾਰਾਜ ਜਿਹੜਾ ਖੜੇ ਲੈਣੀਆਂ ਕਰੇ ਉਹਨੂੰ ਆਪਦੀ ਵੇਖ ਕੇ ਖੜੇ ਜੀ ਹਰ ਕੋਈ।
ਹਾਂਜੀ, ਠੀਕ ਹੈ, ਤਸੱਲੀ ਆਪਣੀ ਕਰ ਲੈ ਹਨਾ ਜ਼ਰੂਰ, ਕਿਉਂਕਿ
ਹਾਂਜੀ, ਤਸੱਲੀ ਕਰਕੇ ਖੜੇ। ਜੋ ਆਪਣੀ ਜਿਹੜੀ ਜ਼ਿੰਮੇਵਾਰੀ ਆਪਣੀ ਬਣਦੀ ਆਪਾਂ ਘਰ ਆਏ ਦਾ ਮਾਨਤਾਨ ਕਰਾਂਗੇ।
ਹਾਂ ਕਈ ਵੀਰ ਵੀ ਇਦਾਂ ਕਰਦੇ ਨਾ ਵੀ ਹੁਣ ਪਸ਼ੂ ਇੱਥੋਂ ਖਰੀਦ ਕੇ ਲੈ ਜਾਂਦੇ, ਮੁੜ ਕੇ ਹਫ਼ਤੇ ਬਾਅਦ ਜਾ ਕੇ ਉਲਾਂਭਾ ਦੇਣ ਲੱਗ ਪੈਂਦੇ ਜੀ ਮੱਝ ਦੁੱਧੋਂ ਘਟ ਗਈ ਜਾਂ
ਹਾਂਜੀ, ਗੱਲ ਇਹ ਆ ਜੀ ਵੀ ਆਪਾਂ ਆਪਣੇ ਘਰੇ ਜੋ ਕੋਈ ਮਰਜ਼ੀ ਵੇਖੇ, ਆਪਾਂ ਜਿਹੜਾ ਆਪਣਾ ਹੱਕ ਬਣਦਾ ਵਾ ਤਸੱਲੀ ਕਰਾਉਣ ਦਾ, ਜਾਂ ਅਗਲਾ ਘਰੇ ਆਇਆ ਵੀ ਇਹ ਨਹੀਂ ਵੱਧ ਮੁੱਲ ਕਰ ਲਾਂਗੇ, ਵੀਡੀਓ ਜਿਹੜਾ ਮੁੱਲ ਪਾਇਆ ਵੀਡੀਓ 'ਚ ਮੁੱਲ ਪਾਏ ਨੂੰ ਕੋਈ ਹਜ਼ਾਰ ਪੰਜ ਸੌ ਦਾ ਮਾਣ ਕਰਾਂ।
ਹੂੰ ਹਾਂਜੀ ਹਾਂਜੀ ਮਾਣ ਹੋਊਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਮੁੱਲ ਜਿਹੜੇ ਇਸ ਫਾਰਮ ਤੋਂ ਸਭ ਤੋਂ ਜਾਇਜ਼ ਮੁੱਲ ਹੁੰਦੇ ਜੇ, ਚੰਗੀਆਂ ਮੱਝਾਂ ਵੀਰ ਲਿਆਉਂਦਾ ਵਾ।
ਬਾਕੀ ਆਪਣਾ ਆਫਰ ਹਰ ਨਹੀਂ ਹੁੰਦਾ, ਜਿਹੜਾ ਜੋੜਾ ਲਊਗਾ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਅੱਛਾ, ਸੌ ਕਿਲੋਮੀਟਰ ਦੀ ਪਹੁੰਚ ਵੀ ਹੈਗੀ ਨਾਲ, ਇਹ ਆਪਾਂ ਪਹਿਲਾਂ ਹੀ ਕਹਿ ਦਿਆ ਕਰਨਾ ਰਾਮ ਜੀ।
ਹਾਂਜੀ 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 ਹਾਂਜੀ।
ਲਓ ਦੋਸਤੋ, ਜਿਹੜਾ ਵੀਰ ਕਹਿੰਦਾ ਵੀ ਜੋੜਾ ਖਰੀਦੂਗਾ ਸੌ ਕਿਲੋਮੀਟਰ ਦੀ ਪਹੁੰਚ ਹੋਊਗੀ। ਬਾਕੀ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।